ਜਿਹੜਾ ਕ੍ਰਿਮੀਨਲ ਕੇਸ ਹੁੰਦਾ ਹੈ, ਪਰਚਾ ਹੁੰਦਾ ਹੈ, ਮੁਕੱਦਮਾ ਹੁੰਦਾ ਹੈ, ਐਫ ਆਈ ਆਰ ਹੁੰਦੀ ਹੈ ਜਾਂ ਫਿਰ ਕਈ ਵਾਰੀ ਕੰਪਲੇਂਟ ਹੁੰਦੀ ਹੈਗੀ, ਉਹ ਕਿਵੇਂ ਰੱਦ ਹੋ ਸਕਦੀ ਹੈ, ਕਿਵੇਂ ਖਤਮ ਹੋ ਸਕਦੀ ਹੈ। ਜਿਹੜੀਆਂ ਕੋਰਟ ਦੇ ਵਿੱਚ ਕਾਰਵਾਈਆਂ ਚੱਲਦੀਆਂ ਨੇ, ਪ੍ਰੋਸੀਡਿੰਗਜ਼ ਚੱਲਦੀਆਂ ਨੇ, ਤਰੀਕਾਂ ਪੈਂਦੀਆਂ ਨੇ, ਪੇਸ਼ੀਆਂ ਭੁਗਤਣੀਆਂ ਪੈਂਦੀਆਂ ਨੇ, ਉਹ ਕਿਵੇਂ ਖਤਮ ਹੋ ਸਕਦੀਆਂ ਨੇ, ਕਿਵੇਂ ਰੱਦ ਹੋ ਸਕਦੀਆਂ ਨੇ, ਉਹਨਾਂ ਤੋਂ ਅਸੀਂ ਕਿਵੇਂ ਛੁਟਕਾਰਾ ਪਾ ਸਕਦੇ ਹਾਂਗੇ, ਅਸੀਂ ਕੋਰਟ ਦੇ ਵਿੱਚ ਜਿਹੜੀ ਸਾਡੀ ਖੱਜਲ ਖੁਆਰੀ ਹੁੰਦੀ ਹੈ ਉਸ ਤੋਂ ਕਿਵੇਂ ਬਚ ਸਕਦੇ ਹਾਂ, ਜਿਹੜਾ ਸਾਡਾ ਪੈਸਾ ਖਰਚ ਹੁੰਦਾ ਹੈ, ਵੇਸਟ ਹੁੰਦਾ ਹੈ, ਉਸ ਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ, ਜਿਹੜਾ ਸਾਡਾ ਸਮਾਂ, ਜਿਹੜਾ ਕੀਮਤੀ ਸਮਾਂ ਹੈ, ਵਕਤ ਹੈ ਜਿਹੜਾ, ਉਹ ਵੇਸਟ ਹੁੰਦਾ ਹੈ, ਉਸ ਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ, ਉਸ ਨੂੰ ਸਹੀ ਪਾਸੇ ਕਿਵੇਂ ਲਗਾ ਸਕਦੇ ਹਾਂ। ਅਤੇ ਜਿਹੜੀ ਸਾਨੂੰ ਚਿੰਤਾ ਹੁੰਦੀ ਹੈ, ਟੈਨਸ਼ਨ ਹੁੰਦੀ ਹੈ ਕਿ ਕੇਸ ਦੇ ਵਿੱਚ ਕੀ ਹੋਊਗਾ, ਜਿੱਤਾਂਗੇ ਜਾਂ ਹਾਰਾਂਗੇ, ਉਸ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ। ਅਤੇ ਕਈ ਵਾਰੀ ਦੋਸ਼ੀ ਧਿਰ ਨੂੰ ਇਸ ਗੱਲ ਦੀ ਚਿੰਤਾ ਹੁੰਦੀ ਹੈ ਕਿ ਕਿਤੇ ਸਾਨੂੰ ਸਜ਼ਾ ਨਾ ਹੋ ਜੇ, ਜੇਲ੍ਹ ਨਾ ਹੋ ਜੇ, ਅਤੇ ਜਿਹੜੀ complainant ਧਿਰ ਹੁੰਦੀ ਹੈ, ਜਿਸ ਧਿਰ ਨੇ ਪਰਚਾ ਕਰਵਾਇਆ ਹੁੰਦਾ ਹੈ, ਉਸ ਨੂੰ ਇਸ ਗੱਲ ਦੀ ਚਿੰਤਾ ਲੱਗੀ ਰਹਿੰਦੀ ਹੈ ਕਿ ਕਿਤੇ ਵਿਰੋਧੀ ਧਿਰ ਬਰੀ ਨਾ ਹੋ ਜੇ। ਅਤੇ ਇਸੇ ਤਰ੍ਹਾਂ ਖੱਜਲ ਖੁਆਰੀ, ਪੈਸੇ ਦੀ ਬਰਬਾਦੀ, ਸਮੇਂ ਦੀ ਬਰਬਾਦੀ, ਚਿੰਤਾ, ਟੈਨਸ਼ਨ, ਡਿਪਰੈਸ਼ਨ, ਬਹੁਤ ਕੁਝ ਇਹ ਭੱਬਲ ਭੂਸੇ ਦੇ ਵਿੱਚ ਕਈ ਵਾਰੀ ਕਈ ਧਿਰਾਂ ਫਸੀਆਂ ਰਹਿੰਦੀਆਂ ਨੇ, ਕੋਰਟ ਕਚਹਿਰੀਆਂ ਦੇ, ਥਾਣਿਆਂ ਦੇ ਚੱਕਰ ਕੱਟਦੀਆਂ ਰਹਿੰਦੀਆਂ ਨੇ ਅਤੇ ਇਸੇ ਤਰ੍ਹਾਂ ਕਈ ਵਾਰੀ ਹੋਰ ਵੀ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੁੰਦਾ ਰਹਿੰਦਾ ਹੈ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ ਇਸ ਕ੍ਰਿਮੀਨਲ ਕੇਸ ਨੂੰ, ਪਰਚੇ ਨੂੰ, ਮੁਕੱਦਮੇ ਨੂੰ, ਐਫ ਆਈ ਆਰ ਨੂੰ, ਕੰਪਲੇਂਟ ਨੂੰ high court ਤੋਂ ਕਿਵੇਂ ਰੱਦ ਕਰਵਾ ਸਕਦੇ ਹਾਂ, ਕਿਵੇਂ ਖਤਮ ਕਰਵਾ ਸਕਦੇ ਹਾਂ, ਜਿਹੜੀਆਂ ਕੋਰਟ ਦੇ ਵਿੱਚ ਪ੍ਰੋਸੀਡਿੰਗਜ਼ ਚੱਲ ਰਹੀਆਂ ਨੇ ਬਾਕੀ ਸਾਰੀਆਂ, ਉਹਨਾਂ ਨੂੰ ਕਿਵੇਂ ਖਤਮ ਕਰ ਸਕਦੇ ਹਾਂ। ਜਿਵੇਂ ਕਿ ਦੋਸਤੋ, ਸਾਨੂੰ ਪਤਾ ਹੀ ਹੈ ਕਿ ਕੋਈ ਵੀ ਜਿਹੜਾ ਕ੍ਰਿਮੀਨਲ ਕੇਸ ਹੁੰਦਾ ਹੈਗਾ, ਉਹ ਦੋ ਧਿਰਾਂ ਦੇ ਵਿਚਕਾਰ, ਇੱਕ complainant ਧਿਰ ਅਤੇ ਇੱਕ ਜਿਹੜੀ ਦੋਸ਼ੀ ਧਿਰ ਜਿਸ ਨੂੰ ਬਣਾਇਆ ਜਾਂਦਾ ਹੈ, ਉਹ ਹੁੰਦੀ ਹੈ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਟੌਪਿਕ ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜੇ ਦੋਨੋਂ ਧਿਰਾਂ ਕੇਸ ਦੀ ਕਿਸੇ ਵੀ ਸਟੇਜ ਤੇ, ਕੇਸ ਭਾਵੇਂ ਕਿਸੇ ਵੀ ਸਟੇਜ ਤੇ ਹੋਵੇ, ਭਾਵੇਂ ਸਟਾਰਟਿੰਗ ਦੇ ਵਿੱਚ ਹੋਵੇ, ਅੱਧ ਵਿਚਕਾਰ ਹੋਵੇ ਜਾਂ ਫਿਰ ਐਂਡ ਦੇ ਵਿੱਚ ਹੋਵੇ, ਇੱਥੋਂ ਤੱਕ ਕਿ ਭਾਵੇਂ ਦੋਸ਼ੀ ਧਿਰ ਨੂੰ ਸਜ਼ਾ ਵੀ ਕਿਉਂ ਨਾ ਸੁਣਾ ਦਿੱਤੀ ਗਈ ਹੋਵੇ ਕੋਰਟ ਵੱਲੋਂ, ਤਾਂ ਵੀ ਉਸ ਸਟੇਜ ਤੇ ਜਾ ਕੇ ਦੋਨੋਂ ਧਿਰਾਂ ਆਪਸ ਦੇ ਵਿੱਚ ਸਮਝੌਤਾ ਕਰਕੇ ਉਸ ਕੇਸ ਨੂੰ high court ਤੋਂ ਰੱਦ ਕਰਵਾ ਸਕਦੀਆਂ ਨੇ।
High court ਕੋਲੇ ਇਹ ਪਾਵਰ ਹੈਗੀ ਹੈ ਕਿ ਉਹ ਉਸ ਕ੍ਰਿਮੀਨਲ ਕੇਸ ਨੂੰ, ਪਰਚੇ ਨੂੰ, ਮੁਕੱਦਮੇ ਨੂੰ, ਕੰਪਲੇਂਟ ਨੂੰ ਰੱਦ ਕਰ ਸਕਦੀ ਹੈ। ਜਿਹੜੀਆਂ ਨੀਚੇ ਕੋਰਟ ਦੇ ਵਿੱਚ, ਟਰਾਇਲ ਕੋਰਟ ਦੇ ਵਿੱਚ ਤਰੀਕਾਂ ਪੈ ਰਹੀਆਂ ਨੇ, ਪ੍ਰੋਸੀਡਿੰਗਜ਼ ਚੱਲ ਰਹੀਆਂ ਨੇ, ਉਹਨਾਂ ਸਾਰੀਆਂ ਨੂੰ high court ਵੱਲੋਂ ਰੱਦ ਕੀਤਾ ਜਾ ਸਕਦਾ ਹੈ। ਤੇ ਇਹ ਕਿਵੇਂ ਹੋ ਸਕਦਾ ਹੈ, ਇਹ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੀ ਗੱਲ ਤਾਂ ਇਹੀ ਹੈ ਕਿ ਦੋਨੋਂ ਧਿਰਾਂ ਆਪਸ ਦੇ ਵਿੱਚ ਸਮਝੌਤਾ ਕਰਨ ਦੇ ਲਈ ਸਹਿਮਤ ਹੋਣੀਆਂ ਚਾਹੀਦੀਆਂ ਨੇ ਤੇ ਫਿਰ ਇੱਕ ਰਿਟਨ ਦੇ ਵਿੱਚ, ਲਿਖਤੀ ਰੂਪ ਦੇ ਵਿੱਚ ਸਮਝੌਤਾ ਕੀਤਾ ਜਾਣਾ ਚਾਹੀਦਾ ਹੈ। ਤੇ ਫਿਰ ਜਦੋਂ ਉਹ ਲਿਖਤੀ ਰੂਪ ਦੇ ਵਿੱਚ ਸਮਝੌਤਾ ਹੋ ਜਾਂਦਾ ਹੈ ਤਾਂ ਫਿਰ ਉਹ high court ਦੇ ਵਿੱਚ ਪਟੀਸ਼ਨ ਹੈ ਜਿਹੜੀ ਉਹ ਦਾਇਰ ਕਰ ਸਕਦੀਆਂ ਨੇ, ਫਾਈਲ ਕਰ ਸਕਦੀਆਂ ਨੇ, ਜਿਸ ਨੂੰ ਅਸੀਂ ਕੁਐਸ਼ਿੰਗ ਪਟੀਸ਼ਨ ਵੀ ਕਹਿ ਸਕਦੇ ਹਾਂ on the basis of compromise. ਹਾਲਾਂਕਿ ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਜਿਹੜੀ ਇਹ ਕੁਐਸ਼ਿੰਗ ਹੈ ਮੇਨਲੀ ਦੋ ਤਰੀਕਿਆਂ ਦੇ ਨਾਲ ਹੋ ਸਕਦੀ ਹੈ, ਇੱਕ ਤਾਂ ਮੈਰਿਟ ਤੇ, ਇੱਕ ਜਿਹੜੀ ਅਸੀਂ Compromise Quashing ਦੀ ਗੱਲ ਕਰ ਰਹੇ ਹਾਂ ਕਰ ਰਹੇ ਹਾਂ। ਇਸ ਤਰ੍ਹਾਂ ਮੈਰਿਟ ਤੇ ਵੀ ਅਸੀਂ ਪਰਚੇ ਨੂੰ ਰੱਦ ਕਰਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ, ਜੇ ਕੋਰਟ ਇਸ ਗੱਲ ਤੋਂ ਸੈਟਿਸਫਾਈਡ ਹੋ ਜਾਂਦੀ ਹੈ, ਸੰਤੁਸ਼ਟ ਹੋ ਜਾਂਦੀ ਹੈ ਕਿ ਇਹ ਪਰਚਾ ਝੂਠਾ ਹੋਇਆਗਾ, ਇਸ ਤਰ੍ਹਾਂ ਦਾ ਕੋਈ ਐਵੀਡੈਂਸ, ਕੋਈ ਸਬੂਤ ਨਹੀਂ ਕੋਰਟ ਨੂੰ ਮਿਲਦਾ ਕਿ ਜਿਹੜੀ complainant ਧਿਰ ਹੁੰਦੀ ਹੈ ਕਿ ਉਸ ਦੇ ਪੱਖ ਵਿੱਚ ਕਿ ਇਹ ਪਰਚਾ ਸੱਚਾ ਹੈਗਾ, ਤਾਂ ਫਿਰ ਕੋਰਟ ਹੈ ਜਿਹੜੀ ਉਹ ਪਰਚੇ ਨੂੰ ਮੈਰਿਟ ਤੇ ਵੀ ਰੱਦ ਕਰ ਸਕਦੀ ਹੈ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਨੀ ਹੈ Compromise Quashing ਦੀ। ਦੋਨੋਂ ਧਿਰਾਂ ਲਿਖਤੀ ਰੂਪ ਦੇ ਵਿੱਚ ਸਮਝੌਤਾ ਕਰਕੇ high court ਨੂੰ ਅਪਰੋਚ ਕਰ ਸਕਦੀਆਂ ਨੇ। High court ਦੇ ਵਿੱਚ ਜਦੋਂ ਪਟੀਸ਼ਨ ਦਾਇਰ ਹੁੰਦੀ ਹੈ, ਉਸ ਤੋਂ ਬਾਅਦ ਦੋਨੇ ਧਿਰਾਂ ਨੂੰ ਸੁਣਿਆ ਜਾਂਦਾ ਹੈ, ਦੋਨੋਂ ਧਿਰਾਂ ਦੀ ਸਹਿਮਤੀ ਨੂੰ ਦੇਖਿਆ ਜਾਂਦਾ ਹੈ। ਉਸ ਤੋਂ ਬਾਅਦ high court ਨੀਚੇ ਟਰਾਇਲ ਕੋਰਟ ਨੂੰ ਆਰਡਰ ਕਰ ਦਿੰਦੀ ਹੈ ਕਿ ਇਹ ਜਿਹੜਾ ਪਰਚਾ ਹੈ ਇਹਨਾਂ ਦੋਨੋਂ ਧਿਰਾਂ ਦੀ ਸਟੇਟਮੈਂਟ ਲਈ ਜਾਵੇ ਇਸ ਪਰਚੇ ਦੇ ਸੰਬੰਧ ਵਿੱਚ ਕਿ ਇਹਨਾਂ ਦਾ ਸਮਝੌਤਾ ਹੋ ਗਿਆ। ਉਸ ਤੋਂ ਬਾਅਦ ਜਿਹੜੀ ਉਹ ਸਟੇਟਮੈਂਟ ਹੈ, ਰਿਪੋਰਟ ਹੈ, ਤਾਂ ਉਹ ਫਿਰ high court ਦੇ ਵਿੱਚ ਆ ਜਾਂਦੀ ਹੈ। ਉਸ ਤੋਂ ਬਾਅਦ high court ਪਰਚੇ ਨੂੰ ਮੁਕੰਮਲ ਤੌਰ ਤੇ ਰੱਦ ਕਰ ਦਿੰਦੀ ਹੈ। ਜਿਹੜੀਆਂ ਕੋਰਟ ਦੇ ਵਿੱਚ ਪ੍ਰੋਸੀਡਿੰਗਜ਼ ਚੱਲ ਰਹੀਆਂ ਹੁੰਦੀਆਂ ਨੇ ਉਹ ਸਾਰੀਆਂ ਰੱਦ ਹੋ ਜਾਂਦੀਆਂ ਨੇ, ਦੋਨੋਂ ਧਿਰਾਂ ਖੱਜਲ ਖੁਆਰੀ ਤੋਂ ਬਚ ਜਾਂਦੀਆਂ ਨੇ ਤੇ ਇਸੇ ਤਰ੍ਹਾਂ ਆਪਸ ਦੇ ਵਿੱਚ ਮਿਲਵਰਤਨ ਹੈ, ਜਿਹੜਾ ਪਿਆਰ ਹੈ ਉਹ ਵੀ ਵੱਧਦਾ ਹੈ। ਕੋਰਟ ਦਾ ਜਿਹੜਾ ਟਾਈਮ ਵੇਸਟ ਹੋਣਾ ਸੀ, ਨੀਚੇ ਤਰੀਕਾਂ ਪੈਣੀਆਂ ਸੀ, ਉਹਨਾਂ ਤੋਂ ਬਚ ਜਾਂਦਾ ਹੈ ਟਾਈਮ ਹੈ ਜਿਹੜਾ, ਤੇ ਪੈਸੇ ਦੀ ਜਿਹੜੀ ਵੇਸਟੇਜ ਹੁੰਦੀ ਹੈਗੀ ਦੋਨੋਂ ਧਿਰਾਂ ਦੀ ਉਹ ਬਚ ਜਾਂਦਾ ਪੈਸਾ, ਵਕਤ ਬਚ ਜਾਂਦਾ, ਸਮਾਂ ਬਚ ਜਾਂਦਾ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਫਾਇਦੇ ਨੇ ਉਹ ਹੋ ਜਾਂਦੇ ਨੇਗੇ। ਤੇ ਇੱਕ ਗੱਲ ਸਾਨੂੰ ਪਰ ਇਹ ਵੀ ਜ਼ਰੂਰ ਯਾਦ ਰੱਖਣੀ ਚਾਹੀਦੀ ਹੈ ਕਿ ਜਿਵੇਂ ਮਰਡਰ ਜਾਂ ਰੇਪ ਕੇਸ ਹੁੰਦੇ ਨੇ, ਜਿਹੜੇ ਕਿ ਬਹੁਤ ਜ਼ਿਆਦਾ ਹੀਨੀਅਸ ਕ੍ਰਾਈਮ ਹੁੰਦੇ ਨੇਗੇ, ਉਹਨਾਂ ਨੂੰ ਕੰਪਰੋਮਾਈਜ਼ ਦੇ ਆਧਾਰ ਤੇ ਸਮਝੌਤਾ ਕਰਕੇ ਰੱਦ ਨਹੀਂ ਕੀਤਾ ਜਾ ਸਕਦਾ। ਉਹ ਕੇਸ, ਉਹ ਕ੍ਰਿਮੀਨਲ ਕੇਸ ਜਿਹੜੇ ਕਿ ਇੱਕ ਵੱਡੇ ਮਤਲਬ ਪੱਧਰ ਤੇ ਸੁਸਾਇਟੀ ਦੇ ਪਬਲਿਕ ਦੇ ਅਗੇਂਸਟ ਹੁੰਦੇ ਨੇ, ਉਹਨਾਂ ਨੂੰ ਸਮਝੌਤੇ ਦੇ ਆਧਾਰ ਤੇ ਰੱਦ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਦੋਸਤੋ, ਅਸੀਂ ਇਸ ਟੌਪਿਕ ਨੂੰ ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਬਹੁਤੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਇੱਥੋਂ ਤੱਕ ਕਿ ਅਨਪੜ੍ਹਾਂ ਨੂੰ ਵੀ ਧਿਆਨ ਵਿੱਚ ਰੱਖਿਆ ਗਿਆ ਕਿ ਉਹਨਾਂ ਨੂੰ ਵੀ ਇਹ ਗੱਲ ਸਮਝ ਆ ਜੇ। ਤੇ ਇਸ ਤਰ੍ਹਾਂ ਅਸੀਂ ਇਸ ਕ੍ਰਿਮੀਨਲ ਕੇਸ ਨੂੰ, ਪਰਚੇ ਨੂੰ, ਮੁਕੱਦਮੇ ਨੂੰ, ਐਫ ਆਈ ਆਰ ਨੂੰ, ਕੰਪਲੇਂਟ ਨੂੰ high court ਤੋਂ ਰੱਦ ਕਰਵਾ ਸਕਦੇ ਹਾਂਗੇ। ਤੇ ਕੋਈ ਵੀ ਕਿਸੇ ਦਾ ਜੇ ਕਿਸੇ ਵੀ ਕੋਰਟ ਦੇ ਵਿੱਚ ਕੋਈ ਕ੍ਰਿਮੀਨਲ ਕੇਸ ਚੱਲ ਰਿਹਾ ਹੈ ਤਾਂ ਉਹ ਕਿਸੇ ਯੋਗ ਵਕੀਲ ਦੀ ਸਲਾਹ ਦੇ ਨਾਲ ਇੱਕ ਸਮਝੌਤਾ ਕਰਕੇ ਆਪਣੇ ਕ੍ਰਿਮੀਨਲ ਕੇਸ ਨੂੰ high court ਤੋਂ ਰੱਦ ਕਰਵਾ ਸਕਦੀਆਂ ਨੇ। ਤੇ ਹਾਲਾਂਕਿ ਅਸੀਂ ਇਸ ਦੀਆਂ ਬਰੀਕੀਆਂ ਦੇ ਵਿੱਚ ਨਹੀਂ ਗਏ, ਮੋਟੀ-ਮੋਟੀ ਜਿਹੀ ਗੱਲ ਕੀਤੀ ਹੈ ਤਾਂ ਕਿ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਸੌਖੇ ਤਰੀਕੇ ਨਾਲ ਸਮਝ ਆ ਜੇ। ਹਾਲਾਂਕਿ ਇਸ ਕੇਸ, ਇਸ ਟੌਪਿਕ ਦੇ ਸੰਬੰਧ ਵਿੱਚ ਬਹੁਤ ਸਾਰੀਆਂ supreme court ਦੀਆਂ judgments ਹੈਗੀਆਂ ਨੇ, high court ਦੀਆਂ judgments ਹੈਗੀਆਂ ਨੇ, ਫੈਸਲੇ ਹੈਗੇ ਨੇ, law ਹੈਗਾ, ਕਾਨੂੰਨ ਹੈਗਾ। ਉਸ ਦੀਆਂ ਬਰੀਕੀਆਂ ਦੇ ਵਿੱਚ ਅਸੀਂ ਅੱਜ ਇਸ ਵੀਡੀਓ ਦੇ ਵਿੱਚ ਨਹੀਂ ਜਾਣਾ ਚਾਹੁੰਦੇ। ਪਰ ਜੇ ਕੋਈ ਯਾਰ ਦੋਸਤ ਮਿੱਤਰ supreme court ਦੀ, high court ਦੀ ਕੋਈ judgement, ਕੋਈ ਫੈਸਲਾ ਜਾਣਨਾ ਚਾਹੁੰਦਾ ਹੈ ਤਾਂ ਉਹ ਮੈਨੂੰ ਮੇਰੇ WhatsApp number ਤੇ ਮੈਸੇਜ ਭੇਜ ਸਕਦਾ ਹੈ। ਨੰਬਰ ਆਪਣਾ ਤੁਸੀਂ ਦੇਖ ਹੀ ਰਹੇ ਹੋਗੇ ਕਿ ਸਕਰੀਨ ਤੇ ਚੱਲ ਰਿਹਾ ਹੈ। ਇਸ ਤਰ੍ਹਾਂ ਦੋਸਤੋ, ਅਸੀਂ Compromise Quashing ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਪਰਚਾ ਜਿਹੜਾ ਸਮਝੌਤੇ ਦੇ ਆਧਾਰ ਤੇ ਰੱਦ ਕਰਵਾ ਸਕਦੇ ਹਾਂਗੇ, ਤੇ ਦੋਨੋਂ ਪਾਰਟੀਆਂ ਜਿਹੜੀ ਅਸੀਂ ਗੱਲ ਕੀਤੀ ਹੈ, ਜਿਹੜੀਆਂ ਵੀ ਅਫੈਕਟਡ ਪਾਰਟੀਆਂ ਹੁੰਦੀਆਂ ਨੇ, ਉਹ ਆਪਸ ਦੇ ਵਿੱਚ ਸਮਝੌਤਾ ਕਰ ਸਕਦੀਆਂ ਨੇ, ਕੰਪਰੋਮਾਈਜ਼ ਕਰ ਸਕਦੀਆਂ ਨੇ ਲਿਖਤੀ ਰੂਪ ਦੇ ਵਿੱਚ, ਉਹ ਵੀ ਕੋਰਟ ਤੋਂ ਬਾਹਰ, ਤੇ ਉਸ ਤੋਂ ਬਾਅਦ ਕੋਰਟ ਨੂੰ ਅਪਰੋਚ ਕਰ ਸਕਦੀਆਂ ਨੇ। ਇਸ ਤਰ੍ਹਾਂ ਜਿਹੜਾ high court ਹੈ ਉਸ ਪਰਚੇ ਨੂੰ, ਮੁਕੱਦਮੇ ਨੂੰ ਰੱਦ ਕਰ ਸਕਦਾ ਹੈਗਾ। ਤੇ ਇਹ ਜਿਹੜੀ ਆਪਣੀ high court ਦੀ ਪਾਵਰ ਹੈ, ਉਹ ਜਿਹੜਾ ਪਹਿਲਾਂ ਆਪਣਾ ਪੁਰਾਣਾ ਕਾਨੂੰਨ ਸੀਗਾ C R P C, ਉਸ ਦੀ ਜਿਹੜੀ ਧਾਰਾ ਚਾਰ ਸੌ ਬਿਆਸੀ ਸੀ ਉਸ ਦੇ ਤਹਿਤ, ਤੇ ਹੁਣ ਜਿਹੜਾ ਨਵਾਂ ਕਾਨੂੰਨ ਆ ਗਿਆ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਉਸ ਦੀ ਧਾਰਾ ਜਿਹੜੀ ਪੰਜ ਸੌ ਅਠਾਈ ਹੈ, ਉਸ ਦੇ ਤਹਿਤ high court ਕੋਲੇ ਇਹ ਪਾਵਰ ਹੈਗੀ ਹੈ। ਤੇ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ ਉਸ ਦੇ ਤਹਿਤ ਵੀ ਦੋ ਸੌ ਛੱਬੀ ਜਿਹੜਾ ਆਰਟੀਕਲ ਹੈ, ਧਾਰਾ ਹੈ, ਉਸ ਦੇ ਤਹਿਤ ਵੀ ਇਹ high court ਕੋਲੇ ਪਾਵਰ ਹੈਗੀ ਹੈ। ਇਸ ਤਰ੍ਹਾਂ ਦੋਸਤੋ, ਅਸੀਂ ਸੰਖੇਪ ਦੇ ਵਿੱਚ ਤੇ ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਇਹ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ high court ਤੋਂ ਕ੍ਰਿਮੀਨਲ ਕੇਸ ਨੂੰ, ਪਰਚੇ ਨੂੰ, ਮੁਕੱਦਮੇ ਨੂੰ, ਐਫ ਆਈ ਆਰ ਨੂੰ, ਕੰਪਲੇਂਟ ਨੂੰ ਰੱਦ ਕਰਵਾ ਸਕਦੇ ਹਾਂ।